ਮਾਮਲਾ ਫਗਵਾੜਾ ਤੋਂ ਸਾਹਮਣੇ ਆ ਰਿਹਾ ਤੁਹਾਨੂੰ ਦੱਸ ਦਈਏ ਲੋਗ ਗੇਟ ਤੋਂ ਪੁਲਿਸ ਦੇ ਵੱਲੋਂ 6 ਵਿਦੇਸ਼ੀ ਕੁੜੀਆਂ ਅਤੇ 8 ਪੰਜਾਬਣਾਂ ਨੂੰ ਗ੍ਰਿਫਤਾਰ ਕੀਤਾ ਗਿਆ। ਕੁੱਲ 14 ਕੁੜੀਆਂ ਨੂੰ ਪੁਲਿਸ ਦੇ ਵੱਲੋਂ ਗ੍ਰਿਫਤਾਰ ਕੀਤਾ ਗਿਆ। ਮਾਮਲਾ ਸਤਨਾਮਪੁਰਾ ਦੇ ਨਾਲ ਪੈਂਦੇ ਮਹਿੜੂ ਚੌਂਕ ਤੋਂ ਸਾਹਮਣੇ ਆ ਰਿਹਾ ਜਿੱਥੇ ਕਿ ਪੁਲਿਸ ਨੂੰ ਇਤਲਾਹ ਮਿਲਣ ਤੋਂ ਬਾਅਦ ਪੁਲਿਸ ਦੇ ਵੱਲੋਂ ਜਦੋਂ ਰੇਡ ਕੀਤੀ ਗਈ ਤਾਂ ਮੌਕੇ ਤੇ 14 ਕੁੜੀਆਂ ਨੂੰ ਹਿਰਾਸਤ ਵਿੱਚ ਲਿਆ ਗਿਆ। ਇਹ 14 ਕੁੜੀਆਂ ਦਾ ਗਰੁੱਪ ਮਿਲ ਕੇ ਪੋਲੇ-ਪਾਲੇ ਲੋਕਾਂ ਨੂੰ ਫਸਾਇਆ ਕਰਦੀਆਂ ਸਨ ਤੇ ਉਹਨਾਂ ਕੋਲੋਂ ਪੈਸੇ ਵਟੋਰਨ ਦਾ ਕੰਮ ਇਹਨਾਂ ਦੇ ਵੱਲੋਂ ਕੀਤਾ ਜਾਂਦਾ ਸੀ ਇਸ ਨੂੰ ਲੈ ਕੇ ਤੁਹਾਨੂੰ ਦੱਸ ਦਈਏ ਪੁਲਿਸ ਨੇ ਸਖਤ ਰੂਪ اختیار ਕੀਤਾ ਤੇ ਪੁਲਿਸ ਦੇ ਵੱਲੋਂ 14 ਕੁੜੀਆਂ ਨੂੰ ਆਪਣੀ ਗ੍ਰਿਫਤ ਵਿੱਚ ਲਿਆ ਗਿਆ ਤੇ ਸਿਵਲ ਹਸਪਤਾਲ ਦੇ ਵਿੱਚ ਮੈਡੀਕਲ ਲਈ ਲਿਆਂਦਾ ਗਿਆ ਤੇ ਇਹਨਾਂ ਦੇ ਉੱਪਰ ਕਾਰਵਾਈ ਵੀ ਕੀਤੀ ਜਾ ਰਹੀ ਹੈ ਇਸ ਸਬੰਧੀ ਪੁਲਿਸ ਮੁਲਾਜ਼ਮ ਦਾ ਕੀ ਕਹਿਣਾ ਆਓ ਤੁਹਾਨੂੰ ਸੁਣਾ ਦਿੰਨੇ ਆ ਬਿਊਰੋ ਰਿਪੋਰਟ ਦਾ ਏਟੀਵੀ ਇੱਥੇ ਪੰਜਾਬ ਹਰਿਆਣਾ ਲਾਈਵ ਹਾਂ ਜੀ ਕੀ ਮਾਮਲਾ ਪਟਿਸਾ ਜਿਹੜੇ ਇੱਕ ਲੜਕੀਆਂ ਤੁਸੀਂ ਸਿਵਲ ਹਸਪਤਲ ਲੈ ਕੇ ਆਏ ਆ ਰਾਤ ਅੱਸੀ ਉੱਥੇ ਲੋਕੇਟ ਗੱਛ ਦੇ ਸੌਣੂ ਤੇ ਆਪਣੇ ਕਰਮਚਾਰੀਆਂ ਦੇ ਨਾਲ ਉੱਥੇ ਹੈਗੇ ਸੀ ਲੋਕੇਟ ਤਾਂ ਉੱਥੇ ਸਾਨੂੰ ਦੋ ਆਰਮੀ ਆਏ ਜਿਨ੍ਹਾਂ ਨੇ ਸਾਨੂੰ ਆਪਣੇ ਆਪਣੇ ਬਿਆਨ ਲਗਾਏ ਤੇ ਇਠੇ ਇੱਕ ਤਾਂ ਆਪਣੇ ਵਿਦੇਸ਼ੀ ਕੁੜੀਆਂ ਨੇ ਕਾਲੇ ਰੰਗ ਦੀਆਂ ਉਹ ਵੀ ਬੰਦਿਆਂ ਨੂੰ ਲੈ ਜਨੀਆਂ ਪਰੇ ਆਪਣੇ ਭਾਗ ਹੱਥਾਂ ਦੇ ਕਰੀਪੇ ਪਰੇ ਜਾ ਕੇ ਜੋ ਉਹਨੂੰ ਠੱਕ ਠੁੱਕ ਵਗਾ ਕੇ ਉਹਨਾਂ ਕੋਲ ਪਾਇ ਕੋਲ ਨਹੀਂ ਦੀਆਂ ਜਾਂ ਉਹਨਾਂ ਦਾ ਆਬਜੈਕਸ਼ਨ ਲਉਂਦੀਆਂ ਤੇ ਤੁਹਾਨੂੰ ਪੈਸੇ ਨਹੀਂ ਦਿੱਤੇ ਤਾਂ ਸਾਡਾ ਸ਼ਿਕਾਇਤ ਕਰਦਾ ਹੈ ਤੁਹਾਡਾ ਮਾਮਲਾ ਦਰਜ ਕਰਾਂਗੇ। ਤਾਂ ਉਹ ਉਸ ਸਮੇਂ ਚ 6 ਵਿਦੇਸ਼ੀ ਕੁੜੀਆਂ ਫੜੀਆਂ ਤਾਂ ਅੱਠ ਜਿਹੜੀਆਂ ਸਾਡੀਆਂ ਨੇ ਇਹ ਪੰਜਾਬਣ ਕੁੜੀਆਂ ਨੇ ਜਿਹੜੀਆਂ ਵੱਖ-ਵੱਖ ਪਿੰਡਾਂ ਤੋਂ ਆ ਕੇ ਇੱਥੇ ਗਾਕਾਂ ਨੂੰ ਫਸਲਾ ਫਸਲਾ ਕੇ ਉਹਨਾਂ ਕੋਲ ਪੈਸੇ ਵਟੋਲਣੀਆਂ ਧਮਕੀ ਦੇ ਕੇ ਕਿ ਤੈਨੂੰ ਅਸੀਂ 18 ਕੇਸ ਚ ਇਦਾਂ ਕਰਦਾਂਗੇ। ਤਾਂ ਉਹਨਾਂ ਦੇ ਖਿਲਾਫ ਅਸੀਂ ਵੱਖ-ਵੱਖ ਕੇਸ ਦਰਜ ਕਰਾਂਗੇ। ਜਿਹੜੀਆਂ ਵਿਦੇਸ਼ੀ ਆਈਆਂ ਕਿਹੜੀ ਕੰਟਰੀ ਤੋਂ ਇੰਨਾ ਸਾਹਮਣੇ ਆਇਆ ਕੁਝ ਇਹਦਾ ਕੋਈ ਜੁਗਾਂਡਾ ਤਾਂ ਕੋਈ ਨਾਈਜੀਰੀਆ ਤੋਂ ਅਜੇ ਅਸੀਂ ਇਹਨਾਂ ਦੇ ਡਾਕੂਮੈਂਟ ਪੂਰੀ ਤੁਹਾਨੂੰ ਕਲੀਅਰ ਨਹੀਂ ਮਿਲੇ ਅਸੀਂ ਕਰ ਰਹੇ ਹਾਂ ਅੱਛਾ ਜਿਹੜਾ ਜਿਹੜਾ ਇਹਨਾਂ ਦੇ ਕੋਈ ਜਿਹੜੇ ਪਾਸਪੋਰਟ ਵਗੈਰਾ ਉਹ ਵੀ ਜਿਹੜਾ ਇਹਨਾਂ ਦੇ ਹੈਗੇ ਤਾਂ ਸਮਾਪਤੀ ਹੋ ਚੁੱਕੀ ਹੈ ਉਸੇ ਇਨਵੈਸਟੀਗੇਸ਼ਨ ਚ ਲਿਆ ਰਹੇ ਹਾਂ ਤੁਹਾਨੂੰ ਕੁਝ ਤੇ ਦੋ ਕਰੇ ਮਿਲੇ ਆ ਤੇ ਬਾਕੀਆਂ ਦੇ ਅਸੀਂ ਲੈਣੇ ਆ ਅੱਛਾ ਜੀ ਜਿਹੜੀਆਂ ਪੰਜਾਬਣ ਕੁੜੀਆਂ ਦੱਸਦੇ ਬੀ ਤੁਸੀਂ ਇਹ ਇਹ ਕਿੰਨੇ ਸਮੇਂ ਤੋਂ ਇੱਥੇ ਕਰਦੀਆਂ ਪਈਆਂ ਇਹ ਤਾਂ ਪਤਾ ਲੱਗਾ ਵੀ ਕਾਫੀ ਦੇਰ ਤੋਂ ਉੱਥੇ ਚੱਲਦੀਆਂ ਤੇ ਜਿਵੇਂ ਰਾਤ ਸਮੇਂ ਆਉਂਦੀਆਂ ਹੂੰ ਹੂੰ ਵੇ ਰਾਤ ਸਮੇਂ ਆ ਕੇ ਉਥੇ ਗਾਕਾਂ ਨੂੰ ਉਧੇ ਕਰਕੇ ਉਹਨਾਂ ਨੂੰ ਡਰਾ ਧਮਕਾ ਕੇ ਪੈਸੇ ਲੈ ਲਿਆ ਤੇ ਕਈਆਂ ਨੇ ਬਾਅਦ ਚਲੇ ਵੀ ਜਾਂਦੀਆਂ ਰਾਤ ਅੱਛਾ ਇਹ ਦੱਸੋ ਕੋਈ ਨਸ਼ੇ ਦੀ ਵੀ ਚੋੜਦੀ ਹੈਗੀਆਂ ਕੋਈ ਉਹ ਦੋ ਤਿੰਨ ਲੱਗਦੀਆਂ ਹੈਗੀਆਂ ਵੀ ਖਰਮੀਆਂ ਪੀਦੀਆਂ ਹੈਗੀਆਂ ਲੱਗਦੀ ਹੂੰ ਹੂੰ ਤੇ ਇਹਨਾਂ ਦਾ ਦੱਸਿਆ ਵੀ ਦੁਵਾਈ ਚੱਲ ਰਹੀ ਹੈ ਤਾਂ ਤੇ ਕੀ ਕਾਰਵਾਈ ਕੀਤੀ ਗਈ ਹੁਣ ਤੱਕ ਅਸੀਂ ਇਹਨਾਂ ਦੇ ਖਿਲਾਫ ਦੋ ਵੱਖ-ਵੱਖ ਮਕਦਮੇ ਦਰਜ ਕੀਤੇ ਆ ਜਿਨ੍ਹਾਂ ਨੂੰ ਅਸੀਂ ਕੋਰਟ 'ਚ ਪੇਸ਼ ਕਰਕੇ ਤਾਂ ਜਿਹੜੀ ਅਗਲੀ ਕਾਰਵਾਈ ਕਰਾਂਗੇ ਤੇ ਮੁਕਦਮਾ ਕਿਹੜਾ ਦਰਜ ਕੀਤਾ ਦੱਸ ਸਕਦੇ ਆ ਅਸੀਂ 384 506 741 IPC ਤਹਿਤ ਕੋਬ ਕਰਨੇ 39 ਨੰਬਰ ਮਕਰਮਾ ਤੋਂ 40 ਨੰਬਰੋਂ ਕਰਨਾ ਦਰਜ ਕੀਤੇ ਆ ਤਾਂ ਉਹਦੀ ਇਨਵੈਸਟੀਗੇਸ਼ਨ ਅੱਗੇ ਜਾਰੀ ਆ ਜੋ ਵੀ ਇਨਵੈਸਟੀਗੇਸ਼ਨ ਜਾਵੇਗਾ ਉਹਦੇ ਖਿਲਾਫ ਕਾਰਵਾਈ ਕੀਤੀ ਤੇ ਜਿਹੜੀਆਂ ਵਿਦੇਸ਼ੀ ਕੁੜੀਆਂ ਹੈਗੀਆਂ ਇੱਥੇ ਰਹਿਣ ਦੀਆਂ ਜਿਹੜੀਆਂ ਇਹ ਕਿੱਥੇ ਰਹਿੰਦੀਆਂ ਸੀ ਉਹਨਾਂ ਦੇ ਮਾਲਕਾਂ ਤੇ ਵੀ ਕੋਈ ਕਾਰਵਾਈ ਕੀਤੀ ਜਾਵੇ ਜਿਹੜੇ PG ਦੇ ਵਿੱਚ ਹੈਗੇ ਰੱਖੇ ਨੇ ਤੇ ਦਰਮੇ ਤਪਦੀਪ ਸਾਡੇ ਕੋਲ ਕੋਈ ਮਾਲਕ ਦਾ ਨਾਮ ਸਾਹਮਣੇ ਆਇਆ ਪਰ ਜ਼ਿਆਦਾਤਰ ਇਹ ਜਲੰਧਰ ਸਾਈਡ ਹੁੰਦੀਆਂ ਰਾਤਸਰੇ ਹੁੰਦੀਆਂ ਨਾਈਟ ਸਾਈਡ ਜਦੋਂ ਸਮੇਂ ਕੋਈ ਨਹੀਂ ਹੁੰਦੀ ਉੱਥੇ ਰਾਤ ਸਮੇਂ ਨਾਈਟ ਆ ਕੇ ਇਹਦੇ ਆਪਣੇ ਗਾਹ ਕਲੱਬਦੀਆਂ ਤੇ ਮੁੜ ਕੇ ਇਦਾਂ ਕਰਦੀਆਂ ਨਹੀਂ ਇਹ ਬਲੈਕਮੇਲ ਹੀ ਕਰਦੀਆਂ ਲੋਕ ਡਰਾਉਂਦੀਆਂ ਹੀ ਆ ਬਲੈਕਮੇਲ ਕਰਦੀਆਂ ਕਈਆਂ ਦੇ ਚੇਲੇ ਵੀ ਜਾਂਦੀਆਂ ਬਲੈਕ ਜਿਹੜਾ ਬਲੈਕਮੇਲ ਕਰਦੀਆਂ ਵੀ ਜੇ ਉਸ ਕੋ ਪੈਸੇ ਲੈ ਲੇ ਫਿਰ ਤੁਸੀਂ ਪੈਸੇ ਦੇ ਦੋ ਨਹੀਂ ਤੇ ਤੈਨੂੰ ਅਸੀਂ ਕਹਾਂਗੇ ਕਿ ਤੁਹਾਨੂੰ ਪੁਲਿਸ ਕੋ ਫੜਾ ਲਾਂਗੇ ਤੇ ਤੁਹਾਨੂੰ ਐ ਕੀਤਾ ਇਦਾਂ ਕੀਤਾ ਉਹਨਾਂ ਨੂੰ ਆਪਣੇ ਆਪ ਨੂੰ ਸਟੂਡੈਂਟ ਦੱਸਦੀਆਂ ਫਿਰ ਅੱਜ ਤੱਕ ਤੁਸੀਂ ਸੜਨਾ ਐ ਕਰ ਰਹੇ ਹੋ ਉਹਨਾਂ ਨੂੰ ਬਲੈਕਮੇਲ ਕਰਕੇ ਉਹਨਾਂ ਕੋ ਫੋਰਸੇਵਲ ਪੈਸੇ ਲੈ ਲਿਆ ਆਪਾਂ ਨੂੰ ਸੂਚਨਾ ਕਿਤਾਈ ਸੀ ਜੀ ਇਹ ਮੇਰੇ ਕੋਲ ਦੋ ਆਪਣੇ ਮੈਂ ਆਪਣੇ ਮਦਈ ਆਏ ਸੀ ਜਿਨ੍ਹਾਂ ਨੇ ਵਕਵਕ ਆਪਣੇ ਬੈਂਡ ਦਰਦ ਕਰਾਇਆ